Hello guys, welcome to my YouTube channel Pratibha nursing officer. ਅੱਜ ਆਪਾਂ ਕਰਾਂਗੇ ਭਾਗ ਪੰਜਵਾਂ, ਸਮਰੀ ਕਰਾਂਗੇ ਕਿ ਆਪਾਂ ਪਿੱਛੇ ਕੀ ਕੀ ਪੜ੍ਹ ਕੇ ਆਏ ਹਾਂ। ਸੋ ਤੁਹਾਨੂੰ ਇਹ ਜ਼ਰੂਰੀ ਹੈ ਕਰਾਉਣਾ, ਕਿਉਂਕਿ ਇਹਦੇ 'ਚੋਂ ਬਹੁਤ ਸਾਰੇ ਕੁਐਸਚਨ ਬਣ ਕੇ ਆਉਂਦੇ, ਛੋਟੇ ਛੋਟੇ ਕੁਐਸਚਨਸ ਜਿਹੜੇ ਆਪਾਂ ਕੱਢੇ ਨੇ। ਇਸ 'ਚੋਂ ਤੁਹਾਨੂੰ ਕੁਐਸਚਨ ਬਣ ਕੇ ਆ ਜਾ ਸਕਦਾ, ਸਵਰ ਵਾਹਕ ਦੱਸੋ। ਸਵਰ ਵਾਹਕ ਕਿਹੜੇ ਹੁੰਦੇ ਨੇ? ਊੜਾ, ਐੜਾ, ਈੜੀ ਹੈ ਜਿਹੜੇ ਸਵਰ ਵਾਹਕ ਹੁੰਦੇ ਨੇ। ਸਵਰ ਅੱਖਰ ਕਿਹੜੇ ਹੁੰਦੇ ਨੇ? ਉਹ ਵੀ ਊੜਾ, ਐੜਾ, ਈੜੀ ਹੀ ਹੁੰਦੇ ਨੇ ਤੇ ਮੂਲ ਸਵਰ ਵੀ ਊੜਾ, ਐੜਾ, ਈੜੀ ਹੀ ਹੁੰਦੇ, ਤਿੰਨ ਹੁੰਦੇ ਨੇ। ਸਵਰ ਦੀਆਂ ਧੁਨੀਆਂ ਕਿੰਨੀਆਂ ਹੁੰਦੀਆਂ ਨੇ? ਤਿੰਨ ਹੁੰਦੀਆਂ ਨੇ, ਸੌਰੀ, ਸਵਰ ਦੀਆਂ ਧੁਨੀਆਂ 10 ਹੁੰਦੀਆਂ ਨੇ। ਐੜਾ, ਐੜਾ ਮੁਕਤਾ, ਐੜਾ ਕੰਨਾ, ਈੜੀ ਸਿਹਾਰੀ, ਈੜੀ ਬਿਹਾਰੀ, ਊੜੇ ਔਂਕੜ, ਊੜੇ ਦੁਲੈਂਕੜ, ਐੜੇ, ਐੜੇ ਲਾਂ, ਈੜੀ ਲਾਂ, ਐੜੇ ਦੁਲਾਂ, ਊੜੇ ਹੋੜਾ ਤੇ ਐੜੇ ਕਨੋੜਾ। ਲਗਾਂ, ਲਗਾਂ ਦੇ ਵਿੱਚ ਵੀ 10 ਲਗਾਂ ਹੁੰਦੀਆਂ ਨੇ। ਕੰਨਾ, ਮੁਕਤਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ ਤੇ ਹੋੜਾ ਤੇ ਕਨੋੜਾ। ਲਗਾ ਅੱਖਰ ਕਿੰਨੇ ਹੁੰਦੇ ਨੇ? ਤਿੰਨ ਹੁੰਦੇ ਨੇ ਲਗਾ ਅੱਖਰ ਵੀ। ਇਹ ਪਲੀਜ਼ ਤੁਸੀਂ ਕਨਫਿਊਜ਼ ਨਹੀਂ ਹੋਣਾ ਲਗਾ ਤੇ ਲਗਾ ਅੱਖਰ ਦੇ ਵਿੱਚ। ਲਗਾ ਹੁੰਦੀਆਂ ਨੇ 10। ਲਗਾ ਦਾ ਮਤਲਬ ਹੁੰਦਾ ਮਾਤਰਾਵਾਂ ਬੋਲ ਸਕਦੇ ਇਹਨਾਂ ਨੂੰ। ਲਗਾ ਅੱਖਰ ਹੁੰਦੇ ਨੇ ਬਿੰਦੀ ਤੇ ਟਿੱਪੀ ਤੇ ਅੱਧਕ ਹੁੰਦੇ ਨੇ। ਜਿਹੜਾ ਬਿੰਦੀ ਟਿੱਪੀ ਆਪਾਂ ਲਾਉਂਦੇ ਹਾਂ, ਉਹ ਨਾਸਕੀ ਧੁਨੀ ਚਲਾਉਂਦੇ ਆਪਾਂ, ਜਦੋਂ ਆਪਾਂ ਨੂੰ ਨਾਸਕੀ ਚਿੰਨ੍ਹ ਹੁੰਦਾ ਆ। ਦੁੱਤ ਅੱਖਰ ਕਿਹੜੇ ਹੁੰਦੇ ਨੇ? ਦੁੱਤ ਅੱਖਰ ਉਹ ਹੁੰਦੇ ਨੇ ਜਿਹੜੇ ਕਿਸੇ ਅੱਖਰ ਦੇ ਪੈਰਾਂ ਵਿੱਚ ਪਾਏ ਜਾਂਦੇ ਹਨ, ਜਿਵੇਂ ਕਿ ਹਾ, ਰਰਾ ਤੇ ਵਵਾ। ਇਹ ਕੁਐਸਚਨ ਮੈਨੂੰ ਲਾਸਟ ਟਾਈਮ ਬਣ ਕੇ ਆਇਆ ਸੀ ਬਾਬਾ ਫਰੀਦ ਦੇ ਪੇਪਰ ਵਿੱਚ, ਦੁੱਤ ਅੱਖਰ ਕਿਹੜੇ ਹੁੰਦੇ ਨੇ? ਹਾਹਾ, ਰਾਰਾ ਤੇ ਵਾਵਾ। ਉਸ ਤੋਂ ਬਾਅਦ ਹੁੰਦੇ ਅਰਧ ਸਵਰ। ਅਰਧ ਸਵਰ ਕਿਹੜੇ ਹੁੰਦੇ? ਯਈਆ ਤੇ ਵਾਵਾ, ਜਾਂ ਇਹਨਾਂ ਨੂੰ ਕੀ ਬੋਲਦੇ? ਸਰਕਵੇਂ ਸਵਰ ਵੀ ਬੋਲਦੇ, ਸਰਕਵੇਂ ਵੀ ਬੋਲ ਦਿੰਦੇ ਆ। ਪੰਜਾਬੀ ਭਾਸ਼ਾ ਦੇ ਸਵਰ ਕਿੰਨੇ ਹਨ? ਸਵਰ ਕਿੰਨੇ ਹਨ? 10। ਫਸਟ ਆਪਸ਼ਨ ਹੋਏਗੀ ਆਪਣੀ 10। ਅਗਰ ਜੇ ਆਪਸ਼ਨ ਵਿੱਚ 10 ਨਹੀਂ ਹੈਗਾ ਤੇ ਫਿਰ ਆਪਾਂ ਕੀ ਬੋਲ ਕਰਾਂਗੇ? 3। ਸਿਰਫ ਇਹ ਆਪਸ਼ਨਲ ਲਈ ਆ 10। ਊੜਾ ਐੜਾ ਕੀ ਹੈ? ਹੁਣ ਆਪਾਂ ਨੂੰ ਕੁਐਸਚਨ ਬਣ ਕੇ ਵੀ ਆ ਸਕਦਾ ਊੜਾ ਐੜਾ ਕੀ ਹੈ, ਜਾਂ ਆਪਾਂ ਨੂੰ ਕੁਐਸਚਨ ਬਣ ਕੇ ਆ ਸਕਦਾ ਮੂਲ ਸਵਰ ਦੱਸੋ, ਜਾਂ ਕੁਐਸਚਨ ਬਣ ਕੇ ਆ ਜਾਂਦਾ ਸਵਰ ਵਾਹਕ ਦੱਸੋ। ਸੋ ਆਪਾਂ ਊੜਾ ਐੜਾ ਕੀ ਹੈ? ਸਵਰ ਵਾਹਕ ਹੈ, ਸਵਰ ਵਾਹਕ ਹੁੰਦੇ ਆ। ਹੁਣ ਤੁਹਾਨੂੰ ਮੈਂ ਕੱਲ੍ਹ ਵੀ ਤਰਤੀਬ 'ਚ ਕਰਾਇਆ ਸੀ ਕਿ ਵਰਣਮਾਲਾ ਦੇ ਕੀ ਹੈ? 41 ਅੱਖਰ ਨੇ, 41 ਅੱਖਰ ਨੇ, ਜਿਹਦੇ ਵਿੱਚੋਂ ਸਵਰ ਅੱਖਰ ਨੇ ਤਿੰਨ ਨੇ ਤੇ ਜਿਹਦੇ ਵਿੱਚੋਂ ਆਪਾਂ ਤਿੰਨ, ਅਗਰ 41 ਚੋਂ ਤਿੰਨ ਘਟਾ ਦਈਏ ਤੇ 38 ਰਹਿ ਜਾਂਦੇ, ਬਾਕੀ ਕੀ ਨੇ? ਵਿਅੰਜਨ ਨੇ, ਵਿਅੰਜਨ। ਠੀਕ ਹੈ। ਇਸ ਤਰ੍ਹਾਂ ਇਹ ਜਿਹੜਾ ਕੁਐਸਚਨ ਬਾਰ-ਬਾਰ ਪੁੱਛਿਆ ਜਾਂਦਾ, ਸਵਰ ਅੱਖਰ, ਸਵਰ ਵਾਕ ਤੇ ਮੂਲ ਸਵਰ, ਕਿਉਂਕਿ ਇਹ ਪੇਪਰ 'ਚ ਰਿਪੀਟ ਹੋ ਚੁੱਕਿਆ ਕੁਐਸਚਨ ਹੈਗਾ। ਸਵਰ ਅੱਖਰ ਵੀ ਤਿੰਨ ਨੇ, ਸਵਰ ਵਾਕ ਵੀ ਤਿੰਨ ਨੇ ਤੇ ਮੂਲ ਸਵਰ ਵੀ ਤਿੰਨ ਨੇ। ਘਬਰਾਉਣਾ ਨਹੀਂ ਹੈਗਾ, ਕਨਫਿਊਜ਼ ਨਹੀਂ ਹੋਣਾ। ਊੜਾ, ਐੜਾ, ਈੜੀ ਤਿੰਨੋਂ ਹੀ ਸਵਰ ਅੱਖਰ, ਵਾਕ ਤੇ ਮੂਲ ਸਵਰ ਨੇ। ਸੋ ਇਸ ਦੇ ਨਾਲ ਆਪਾਂ ਕਰਾਂਗੇ ਭਾਸ਼ਾ। ਆਪਾਂ ਕੁਐਸਚਨ ਬਣਾਇਆ ਇੱਥੇ, ਭਾਸ਼ਾ ਨੂੰ ਲਿਖ ਕੇ ਪ੍ਰਗਟ ਕਰਨ ਵਾਲੇ ਚਿੰਨ੍ਹਾਂ ਨੂੰ ਆਪਾਂ ਕੀ ਆਖਦੇ ਹਾਂ? ਉਹਨਾਂ ਨੂੰ ਕੀ ਕਹਿੰਦੇ ਆ? ਲਿਪੀ ਕਹੀਦਾ। ਨੈਕਸਟ, ਸਵਰ ਕਿਹੜੇ ਨੇ? ਸਵਰ, ਫਿਰ ਉਹੀ ਕੁਐਸਚਨ ਬਾਰ-ਬਾਰ ਰਿਪੀਟ ਹੋ ਜਾਂਦਾ, ਸਵਰ ਕਿਹੜੇ ਨੇ? ਊੜਾ, ਐੜਾ, ਈੜੀ, ਕਿਉਂਕਿ ਬੱਚੇ ਅਕਸਰ ਇਹਦੇ 'ਚ ਗਲਤੀ ਕਰਦੇ ਨੇ ਕਿ ਉਹ ਕਨਫਿਊਜ਼ ਹੋ ਜਾਂਦੇ ਨੇ, ਇਸ ਕਰਕੇ ਬਾਰ-ਬਾਰ ਰੈਪੀਟੇਸ਼ਨ ਹੋ ਰਹੀ ਹੈ। ਸਵਰ ਕਿਹੜੇ ਨੇ? ਊੜਾ, ਐੜਾ, ਈੜੀ ਹੈ। ਸਵਰ ਦੀਆਂ ਕਿਸਮਾਂ, ਸੋ ਦੋ ਤਰ੍ਹਾਂ ਦੇ ਹੁੰਦੇ ਸਵਰ। ਸਵਰ ਦੀਆਂ ਕਿਸਮਾਂ ਹੁੰਦੀਆਂ ਵੱਖਰੇ ਵੱਖਰੇ ਆਧਾਰ ਤੇ, ਕੋਈ ਜੀਭ ਦੇ ਆਧਾਰ ਤੇ ਹੁੰਦੀ ਹੈ। ਦੋ ਹੁੰਦੀਆਂ ਵੈਸੇ, ਲਘੂ ਤੇ ਦੀਰਘ ਸਵਰ। ਹੁਣ ਤੁਹਾਨੂੰ ਸਵਰ ਦੀਆਂ ਕਿਸਮਾਂ ਵੀ ਆ ਸਕਦੀਆਂ ਨੇ। ਸਵਰ ਦੀਆਂ ਕਿਸਮਾਂ ਹੁੰਦੀਆਂ ਲਘੂ ਤੇ ਦੀਰਘ ਸਵਰ। ਨੈਕਸਟ ਹੈਗਾ, ਟਿੱਪੀ, ਹਾਂ, ਇਹਦੇ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਟਿੱਪੀ ਤੇ ਬਿੰਦੀ। ਤੁਹਾਨੂੰ ਇਹ ਵੀ ਕੁਐਸਚਨ ਆ ਸਕਦਾ ਵੀ ਟਿੱਪੀ ਕਿੰਨੀਆਂ ਲਗਾਂ ਨਾਲ ਲੱਗਦੀ ਤੇ ਬਿੰਦੀ ਕਿੰਨੀਆਂ ਲਗਾਂ ਨਾਲ ਲੱਗਦੀ ਹੈ। ਕਨਫਿਊਜ਼ ਨਹੀਂ ਹੋਣਾ। ਟਿੱਪੀ ਕੇਵਲ ਚਾਰ ਲਗਾਂ ਨਾਲ ਲੱਗਦੀ ਹੈ, ਟਿੱਪੀ ਕੇਵਲ ਚਾਰ ਲਗਾਂ ਨਾਲ ਲੱਗਦੀ ਹੈ ਤੇ ਬਿੰਦੀ ਹੈ ਜਿਹੜੀ 6 ਨਾਲ ਲੱਗਦੀ, 6 ਲਗਾਂ ਨਾਲ ਲੱਗਦੀ ਹੈ। ਟਿੱਪੀ ਨਾਲ ਕਿਹੜੀ ਕਿਹੜੀ ਲਗਾਂ ਲੱਗਦੀ ਹੈ? ਟਿੱਪੀ ਕਿਹੜੀ ਕਿਹੜੀ ਲਗਾਂ ਨੂੰ ਲੱਗਦੀ ਹੈ? ਈੜੀ ਸਿਹਾਰੀ ਨੂੰ ਲੱਗਦੀ ਹੈ, ਔਂਕੜ ਨੂੰ ਲੱਗਦੀ ਤੇ ਦੁਲੈਂਕੜ ਨੂੰ ਲੱਗਦੀ ਹੈ। ਸੌਰੀ, ਮੁਕਤਾ ਨੂੰ ਵੀ ਲੱਗਦੀ ਹੈ। ਮੁਕਤਾ ਨੂੰ ਲੱਗਦੀ, ਤੁਸੀਂ ਦੇਖੋ, ਮੁਕਤਾ ਨੂੰ ਲੱਗਦੀ, ਈੜੀ ਸਿਹਾਰੀ ਨੂੰ ਲੱਗਦੀ, ਔਂਕੜ ਨੂੰ ਲੱਗਦੀ ਤੇ ਦੁਲੈਂਕੜ ਨੂੰ ਲੱਗਦੀ ਹੈ। ਜਿਸ ਤਰ੍ਹਾਂ ਮੁਕਤਾ ਹੋ ਗਿਆ, ਕੋਈ ਵੀ ਅੱਖਰ, ਅਮਰ, ਅਮਰ ਹੋ ਗਿਆ, ਠੀਕ ਹੈ। ਨੈਕਸਟ ਆ ਗਿਆ ਟਿੱਪੀ ਅੰਬ। ਜਿਵੇਂ ਆ ਮੁਕਤਾ ਹੈ, ਐੜਾ ਬੱਬਾ ਅੱਬ, ਉੱਤੇ ਟਿੱਪੀ ਲਾ ਦਾਂਗੇ, ਕੀ ਬਣ ਜਾਏਗਾ? ਅੰਬ ਬਣ ਜਾਏਗਾ। ਅਗਲਾ ਅੱਖਰ ਜਿਵੇਂ ਸਿਹਾਰੀ, ਸਿਹਾਰੀ ਨੂੰ ਲੱਗਦੀ ਹੈ ਤੇ ਜਿਵੇਂ ਪਿੰਡ ਹੋ ਗਿਆ। ਔਂਕੜ ਨੂੰ ਲੱਗਦੀ ਹੈ ਤੇ ਜਿਵੇਂ ਭੁੰਨ, ਭੁੰਨ ਹੋ ਗਿਆ, ਭੁੰਨ, ਭੁੰਨ। ਜਿਵੇਂ ਦੁਲੈਂਕੜ ਨੂੰ ਲੱਗਦੀ ਤੇ ਗੇਂਦ, ਜਿਵੇਂ ਗੂੰਦ, ਸੌਰੀ, ਗੂੰਦ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਜਿਹੜੀ ਟਿੱਪੀ ਹੈ ਉਹ ਕਿੰਨੀਆਂ ਮਾਤਰਾਵਾਂ ਨੂੰ ਲੱਗਦੀ? ਚਾਰ ਨੂੰ ਲੱਗਦੀ। ਕਿਹੜੀ ਕਿਹੜੀ ਨੂੰ? ਮੁਕਤਾ ਨੂੰ, ਸਿਹਾਰੀ, ਔਂਕੜ ਤੇ ਦੁਲੈਂਕੜ। ਉਸ ਤੋਂ ਬਾਅਦ ਜਿਹੜੀ ਟਿੱਪੀ ਹੈ ਉਹ ਛੇ ਮਾਤਰਾਵਾਂ ਨੂੰ ਲੱਗਦੀ, ਛੇ ਲਗਾਂ ਨੂੰ ਲੱਗਦੀ ਹੈ। ਜਿਵੇਂ ਕਿ ਕੰਨਾ, ਕੰਨੇ ਨੂੰ ਲੱਗਦੀ ਹੈ ਕੰਨਾ, ਜਿਵੇਂ ਮਾਂ ਆ ਗਿਆ, ਹੈ ਨਾ, ਉੱਤੇ ਬਿੰਦੀ ਪਾਵਾਂਗੇ। ਬਿਹਾਰੀ, ਬਿਹਾਰੀ ਨੂੰ ਲੱਗਦੀ, ਜਿਵੇਂ ਮੀਂਹ, ਆਪਾਂ ਕਹਿੰਦੇ ਨੇ ਮੀਂਹ, ਅਸੀਂ, ਇਹ ਹੁੰਦੇ ਬਿੰਦੀ ਦੇ, ਬਿੰਦੀ ਲੱਗਦੀ ਇਹਨਾਂ ਨੂੰ। ਜਿਵੇਂ ਲਾਂ, ਲਾਂ ਨੂੰ ਲੱਗਦੀ, ਲਾਵਣ ਲੱਗਦੀ, ਜਿਵੇਂ ਗੱਗੇ ਨੂੰ ਲਾਂ, ਉੱਤੇ ਬਿੰਦੀ, ਦੱਦਾ ਗੇਂਦ। ਕੱਕਾ, ਕੱਕੇ ਦੇ ਲਾਂ, ਉੱਤੇ ਬਿੰਦੀ, ਦੱਦਾ ਕੇਂਦਰ। ਤੇ ਦੁਲੈਂਕੜ ਨੂੰ ਲੱਗਦੀ ਹੈ, ਦੁਲੈਂਕੜ ਨੂੰ, ਜਿਵੇਂ ਦੁਲੈਂਕੜ ਨੂੰ ਸਿਉਣ। ਦੁਲਾਵਾਂ ਨੂੰ ਲੱਗਦੀ ਹੈ ਬੈਂਕ, ਬੈਂਤ, ਬੈਂਤ, ਇਸ ਤਰ੍ਹਾਂ। ਹੋੜਾ, ਧੋਂਦਾ, ਘਨੌੜਾ, ਔਂਤਰਾ, ਵਰਡ ਬਣਿਆ ਔਂਤਰਾ, ਲੌਂਗ ਜਾਂ ਸੌਂਕਣ। ਇਸ ਤਰ੍ਹਾਂ ਅੱਧਕ, ਅੱਧਕ ਕਿਹਨੂੰ ਲੱਗਦੀ? ਦਬਾਅ ਦੀ ਧੁਨੀ ਨੂੰ ਅੰਕਿਤ ਕਰਨ ਲਈ। ਜਦੋਂ ਆਪਾਂ ਦਬਾਅ ਦੀ ਧੁਨੀ ਨੂੰ ਅੰਕਿਤ ਕਰਦੇ ਹਾਂ, ਉਦੋਂ ਲੱਗਦੀ ਅੱਧਕ। ਜਿਵੇਂ ਬੱਚਾ, ਬੱਚੇ, ਬੱਬੇ ਅੱਧਕ, ਚੱਚੇ ਕੰਨਾ, ਬੱਚਾ। ਇਸ ਤਰ੍ਹਾਂ ਦਬਾਅ ਦੀ ਧੁਨੀ ਨੂੰ ਅੰਕਿਤ ਕਰਨ ਦੇ ਲਈ ਅੱਧਕ ਲੱਗਦੀ ਹੈ। ਸੋ thank you. ਅਗਰ ਤੁਸੀਂ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣੀਆਂ, ਕੋਈ ਪੰਜਾਬੀ ਪੜ੍ਹਨੀ ਚਾਹੁੰਦਾ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। So bye bye, good night.